ਅੱਜ ਬੜਾ ਅਹਿਮ ਦੁਰਘਟਨਾ ਪੰਜਾਬ ਚ ਕਹੂੰਗਾ ਮੈਂ ਤਾਂ ਰੋਈਆ ਕਿ ਅੱਜ ਇਹੋ ਜਿਹੀ ਕਾਰਵਾਈ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਕਰ ਰਹੇ ਆ ਜੋ ਕਾਰਵਾਈਆਂ ਕਰ ਰਹੇ ਆ ਤਾਂ ਐਮਐਲਏ ਹੋਣਾ ਵੀ ਜਿਹੜਾ ਨਾ ਇੱਕ ਕਲੰਕ ਲੱਗਦਾ ਹੈਗਾ ਮਤਲਬ ਐਮਐਲਏ ਦੀ ਜਿਹੜੀ ਸੀਟ ਤੇ ਇੱਕ ਕਲੰਕ ਸਾਹਮਣੇ ਸਰਕਾਰ ਹੋਣੀ ਹੈ ਤੁਸੀਂ ਦੇਖੋ ਵੀ ਪਹਿਲਾਂ ਉਹ ਮੈਡਮ ਭਰਾਜ ਤੇ ਐਲੀਗੇਸ਼ਨ ਲੱਗਦੇ ਰਹੇ ਇੱਕ ਪ੍ਰਧਾਨਗੀ ਨੂੰ ਲੈ ਕੇ ਲੱਖਾਂ ਰੁਪਏ ਦੀ ਡਿਮਾਂਡ ਕਰੀ ਉਹ ਬਸ ਵਿਚਾਰੇ ਨੇ ਪਣਾਈ ਕਰਦੀ ਆਤਮ ਨਿੱਤਿਆ ਇਸ ਤੋਂ ਬਾਅਦ ਇਹਨਾਂ ਨੇ ਐਮ ਐਲ اے ਤੁਸੀਂ ਦੇਖ ਲਿਓ ਵੀ ਰੋਜ਼ ਮਾਈਨਿੰਗ ਸ਼ਾਮਲਾੜ ਜਮੀਨਾਂ ਦੇ ਕਬਲੇ ਕਿਤੇ ਜਮੀਨਾਂ ਦੇ ਕਰਦੇ ਇਹਨਾਂ ਨੇ ਪੰਜਾਬੀਆਂ ਦੇ ਅੰਦਰ ਕੰਫੀਡੈਂਸ ਕ੍ਰੀਏਟ ਕਰਿਆ ਵੀ 5 ਮਿੰਟ ਦੀ ਸਪੀਚ ਦੇ ਲਾਂਗੇ ਕੈਦਰੀਵਾਲ ਜੀ ਵੀ ਬੋਲੇ ਭਗਵੰਤ ਮਾਨ ਜੀ ਵੀ ਬੋਲੇ ਔਰ ਇਹਨਾਂ ਦੇ ਇੱਕ ਮਿਨਿਸਟਰ ਵੀ ਬੋਲੇ ਐਮ ਐਸ ਵੀ ਕਿਹੜੇ ਘੜਵੇਂ ਦੇ ਦੇਣੀ ਤੁਸੀਂ ਦੇਖੋ ਵੀ ਅੱਜ ਇੱਕ ਐਮਐਲਏ ਦੇ ਘਰ ਤੋਂ ਇੱਕ ਨੌਰ ਤੋਂ ਕਿਸਾਨ ਜਿਹੜੇ ਮਰਨ ਵਾਲ ਤੇ ਬੈਠੇ ਆ 3 ਮਹੀਨੇ ਤੋਂ 1.5 ਸਾਲ ਤੋਂ ਜਿਹਨਾਂ ਨੇ ਧਰਨਾ ਲਾਇਆ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਐਮਐਸਬੀ ਵਾਸਤੇ ਉਹਨਾਂ ਦੇ ਟਰੈਕਟਰ ਉਹਨਾਂ ਦਾ ਸਮਾਨ ਐਮਐਲਏ ਦੇ ਘਰ ਤੋਂ ਬਰਾਮਦ ਹੋ ਗਿਆ ਸੋ ਮਤਲਬ ਜਿਸ ਤਰ੍ਹਾਂ ਪੁਲਿਸ ਕਹਿ ਰਹੀ ਹੁੰਦੀ ਦੀ ਨਾ ਵੀ ਗੁਪਤ ਔਰ ਅਲਾਨੇ ਇਹ ਅਲਾਨੇ ਹੀ ਚੋਰ ਸਾਬਤ ਹੋ ਗਏ ਇਸ ਤੋਂ ਮਾੜੀ ਗੱਲ ਨਹੀਂ ਕੋਈ ਵੀ ਨਹੀਂ ਹੋ ਸਕਦੀ ਪੰਜਾਬ ਨੂੰ 5 ਸਾਲਾਂ ਚ ਬਰਬਾਦ ਕਰਦੇ ਨੇ ਜਿਹੜੇ بڑے بڑے ਗੱਲਾਂ ਕਰਦੇ ਨੇ ਵੀ ਅਸੀਂ ਤਾਂ ਜੀ ਚਾਹ ਲਈ ਨੂੰ ਵੀ ਫਲਾਣੇ ਨੂੰ ਨੀਂ ਤਿੰਕੇ ਨੂੰ ਵੀ ਐਮ ਐਲ ਏ ਬਣਾ ਦਾਂਗੇ ਉਹਦੇ ਰਿਜ਼ਲਟ ਪੰਜਾਬੀਆਂ ਦੇ ਸਾਹਮਣੇ ਜਿਹੜੇ ਆਣੇ ਸ਼ੁਰੂ ਹੋ ਗਏ ਤੁਸੀਂ ਦੇਖੋ ਤਸਿਲਾਂ ਨੇ ਇਹਨੇ ਠੇਕੇ ਤੇ ਹੀ ਦੇ ਲਿਆ ਹਰ ਮਹੀਨੇ ਪੈਸੇ ਇਕੱਠੇ ਕਰਦੇ ਆ ਤਸੀਲ ਉਧਾਰ ਲੈਂਦੇ ਆ ਤਸੀਲਦਾਰ ਲੱਖਾਂ ਰੁਪਏ ਲੈਦੇ ਨੇ ਮੇਰੇ ਹਲਕੇ ਤੋਂ ਐਡਾ ਵੱਡਾ ਘਪਲਾ ਹੋਇਆ ਪਹਿਲਾਂ ਇਲੀਗਲ ਰਜਿਸਟਰੀਆਂ ਦੇ ਪੈਸੇ ਲੱਖ ਲੱਖ ਰੁਪਏ ਇੱਕ ਰਜਿਸਟਰੀ ਦਾ ਲੈ ਗਏ ਬਾਅਦ ਚ ਉਹਨਾਂ ਰਜਿਸਟਰੀ ਦੀ ਇਨਕੁਆਰੀ ਹੋਈ ਫੇਰ ਇੱਥੇ ਜਿਹੜੇ ਐਮ.ਐਲ.ਏ. ਸਾਹਿਬ ਔਰ ਮਨਿਸਟਰ ਸਾਹਿਬ ਨੂੰ ਨਿੱਕੜਾ ਰੋਡਾ ਰੱਬੀਏ ਪ੍ਰਾਪਰਟੀ ਡੀਲਰਾਂ ਨੂੰ ਬਲੈਕਮੇਲ ਕਰਕੇ ਲਏ ਉਸ ਤੋਂ ਬਾਅਦ ਐਨ.ਓ.ਸੀ.ਆਂ ਖਤਮ ਕਰਦੀਆਂ ਹੁਣ ਫੇਰ ਰਜਿਸਟਰੀਆਂ ਰੱਖਣ ਲਈ ਲੈ ਜਾਂਦੀਆਂ ਸੋ ਮਦਨ ਤਸੀਲਾਂ 'ਚ ਲੁੱਟ ਥਾਣੇ 'ਚ ਲੁੱਟ ਕਿਤੇ ਇੱਕ ਇੱਟ ਵੀ ਨਹੀਂ ਲੱਗੀ ਜਿਹੜੇ ਕਿਸਾਨਾਂ ਨੂੰ ਕਹਿੰਦੇ ਤੇ ਨਾ 5 ਮਿੰਟ ਚ ਐਮ.ਐਸ.ਪੀ. ਦੇ ਦੇਵੀ ਹੁਣ ਉਹਨਾਂ ਦੀ ਟਰਾਲੀਆਂ ਟਰੈਕਟਰ ਸਾਮ ਚੋਰੀ ਕਰਕੇ ਇਹਨਾਂ ਦੇ ਵਿਧਾਇਕ ਅੰਦਰ ਲੈ ਕੇ ਜਾ ਰਹੇ ਆ ਸੋ ਇਸ ਤੋਂ ਮਾਰ ਨਹੀਂ ਗੱਲ ਕਿ ਆਉਂਦੀ ਔਰ ਪਤਾ ਨਹੀਂ ਤੁਹਾਨੂੰ ਯਾਦ ਹੋਵੇ ਮੈਂ ਲਾਈਵ ਹੋਇਆ ਤਾਂ ਜਿਸ ਦਿਨ ਦਿੱਲੀ ਦੇ ਅੰਦਰ ਸਰਕਾਰ ਕੇਜਰੀ ਗਾਲ ਨੂੰ ਬਦਲੀਆ ਉਸ ਟਾਈਮ ਪੰਜਾਬ ਦੇ ਬੜੇ ਕੁ ਸਵੈਦੇ ਕੇਜਰੀ ਗਾਲ ਹੋ ਗਿਆ ਚੰਗਾ ਹੋ ਗਿਆ ਮੈਂ ਕਹਿੰਦਾ ਵੀ ਸਭ ਤੋਂ ਮਾੜਾ ਹੋਇਆ ਸਭ ਤੋਂ ਦੁਖਦਾਈ ਦੁਰਘਟਨਾ ਜੀ ਕੋਈ ਹੈ ਤਾਂ ਕੇਜਰੀ ਵਾਲ ਜਿਹੜਾ ਦਿੱਲੀ ਚ ਹਾਰਿਆ ਉਹ ਪੰਜਾਬ ਨੂੰ ਲੁੱਟਣ ਵਾਸਤੇ ਉਹ ਪੰਜਾਬ ਚ ਆ ਗਿਆ ਤੁਸੀਂ ਦੇਖੋ ਵੀ ਕਾਪੜੇ ਕਰਨ ਚ ਸਭ ਤੋਂ ਵੱਡੇ ਐਕਸਪੀਰੀਅੰਸਡ ਪਰਸਨ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਨੇ ਇੱਥੇ ਅਬਜ਼ਰਵਰ ਲਾ ਮਨੀਸ਼ ਸੋਦੀ ਅਕਾਉਂਟ ਨਹੀਂ ਜਾਣਦਾ ਸ਼ਰਾਬ ਘਟਾਲੇ ਦਾ ਕਿੰਗ ਪੀਨ ਮੇਰੇ ਕੋਲ 2.5 ਸਾਲ ਹੋ ਜੇਲ੍ਹ ਤੇ ਰਹਿ ਕੇ ਆ ਉਹ ਉਸ ਦੀ ਇੱਕੋ ਹੀ ਖਾਸੀਅਤ ਆ ਕਿ ਉਹਨੂੰ ਕਪੜੇ ਕਰਨੇ ਆ ਪੈਸੇ ਇਕੱਠੇ ਕਰਨ ਦਾ ਸਭ ਤੋਂ ਵੱਧ ਤਜਰਬਾ ਆ ਕਿ ਜੀਵਨ ਨੂੰ ਪੈਸੇ ਇਕੱਠੇ ਕਰਕੇ ਦੇ ਸਕਦਾ ਇਸ ਕਰਕੇ ਪੰਜਾਬ ਚ ਉਹਨੂੰ ਲਾਇਆ ਫਿਰ ਜੈਨ 3 ਸਾਲ ਜੇਲ੍ਹ 3.5 3 ਸਾਲ ਜੇਲ੍ਹ ਤੇ ਲਾਕੇ ਆ ਮਤਲਬ ਮੋਸਟ ਐਕਸਪੀਰੀਅੰਸ ਪਰਸਨ ਆਫ ਕ腐ਪਸ਼ਨ ਪੰਜਾਬ ਦੇ ਅੰਦਰ ਲਾਇਆ ਔਰ ਇਸ ਦੇ ਨਤੀਜੇ ਆਸਰਾ ਵਾਲੇ ਵੀ ਤੀਜੇ ਤੋਂ ਮੇਰੇ ਖਿਆਲ ਅਗਲੇ ਮਹੀਨੇ ਆਨੇ ਸ਼ੁਰੂ ਹੋ ਜਾਣਗੇ ਜਿਹੜੇ ਬੰਦੇ ਪੈਕੀਟ ਸ਼ਿਪ ਲਾਂਦੇ ਆ ਜਦੋਂ ਮੇਰੇ ਖਾਨਦਾਨ ਚ ਤਾਂ ਕੋਈ ਲਾਂਦਾ ਨਹੀਂ ਅਗਲੇ ਮਹੀਨੇ ਜਿਹੜੀ ਬੋਤਲ ਅਜ 150 ਦੀ ਅਗਲੇ ਮਹੀਨੇ ਉਹ 300 ਦੀ ਆਣੀ ਸ਼ੁਰੂ ਹੋ ਜੂਗੀ ਤੇ ਪੰਜਾਬੀਆਂ ਨੂੰ ਪਤਾ ਲੱਗ ਜੂਗਾ ਵੀ ਜਿਹੜੇ ਨਵੇਂ ਵਿਦਿਆਰਥੀ ਲਾਈ ਆ ਉਹਨਾਂ ਦਾ ਉਹਨਾਂ ਦਾ ਕਿੰਨਾ ਫਾਇਦਾ ਪੰਜਾਬੀਆਂ ਨੂੰ ਹੈ ਸੋ ਪੰਜਾਬੀਆਂ ਨੂੰ ਦੋਨੇ ਹੱਥਾਂ ਨਾਲ ਲੁੱਟ ਰਹੇ ਹਨ ਇੱਕ ਫੈਸਲ ਕੋਟਰ ਮੇਰੇ ਕੋਲ ਹੈ ਤੇ ਕਿ ਕੇ ਜੀ ਆਗੀ ਭਗਵੰਤ ਮਾਨ ਨੂੰ ਚੇਂਜ ਕਰਨੇ ਚੋਂ ਚੇਂਜ ਕਰਦੇ ਨੇ ਉਹਦਾ ਸਾਰਾ ਕੁਝ ਹੀ ਉਹਨਾਂ ਦੇ ਥੱਲੇ ਲਾਈ ਬੈਠਿਆ ਸਿਰਫ ਦਸਤਕਤ ਕਰਦਾ ਹੈਗਾ ਫਾਇਲਾਂ ਤੇ ਹੋਰ ਤਾਂ ਕੁਝ ਨਹੀਂ ਪਤਾ ਉਹਨਾਂ ਨੂੰ ਹਰ ਚੀਜ਼ ਇੱਥੇ ਰੈਣਾ ਦਾ ਵਿੱਚ ਮੈਨਾਂ ਦੂਸਰੇ ਮੈਕਮਿਆਂ ਦੇ ਚੀਰ ਮੈਨਾਂ ਕੱਲਾ ਕੱਲਾ ਤਾਂ ਦਿੱਲੀ ਤੋਂ ਨੇ ਆਣ ਕੇ ਪੰਜਾਬ ਚ ਬਿਠਾਇਆ ਹੋਇਆ ਅਸਿੱਧੇ ਧੰਗ ਨਾਲ ਪੰਜਾਬ ਨੂੰ ਜਿਹੜੇ ਡੁੱਟਰੇ ਇੰਨਾ ਕਦੇ ਅਹਿਮਦ ਸਾਹਿਬ ਦਾਨੀ ਜੀ ਨੇ ਨਹੀਂ ਡੁੱਟਿਆ ਤਾਂ ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਸਟੇਟਮੈਂਟ ਕਿ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹਰੇਕ ਫਰੰਟ ਤੇ ਪਹਿਲੀ ਵਾਰੀ ਹੋਇਆ ਤਾਂ ਮੈਂ ਸਮਝਦਾ ਕਿ ਸਭ ਤੋਂ ਦੁਖਦਾਈ ਕੱਟਣਾ ਇਹ ਆ ਕਿ ਕੋਈ ਐਮ.ਐਲ.ਏ ਕਿਸਾਨਾਂ ਦੀ ਟ੍ਰੈਲੀਆਂ ਟਰੈਕਟਰ ਚੋਰੀ ਕਰਕੇ ਆਪਣੇ ਫਸਾੜ ਚ ਖੜਾ ਕਰਦੇ ਉੱਥੇ ਨਿਜੇ ਮਾਰੀ ਨਹੀਂ ਤੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਪੰਜ ਸਾਲਾਂ ਚ ਇਹਨਾਂ ਨੇ ਇਸ ਪੋਸਟ ਨੂੰ ਇਸ ਲੈਵਲ ਤੱਕ ਲਿਜਾਣਾ ਕਿ ਅੱਗੇ ਨੂੰ ਕੋਈ ਐਮ.ਐਲ.ਏ ਬਣਨ ਵਾਸਤੇ ਵੀ ਯੋਗ ਨਹੀਂ ਹੋਊਗਾ ਜੇ ਜਿਹੀਆਂ ਕਤੁੱਟਾ ਜਿਹੀਆਂ ਹਰਕਤਾਂ ਇਹ ਸਰਕਾਰ ਔਰ ਇਹਨਾਂ ਦੇ ਐਮ.ਐਲ.ਏ ਕਰਦੇ ਏ Thank you.